ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ Bharti kisan union ekta ugrahan। ਅੱਜ ਅਸੀਂ ਲਗਾਤਾਰ 17 ਅਕਤੂਬਰ ਤੋਂ ਮੋਰਚਿਆਂ 'ਚ ਸਾਡੀ ਜਥੇਬੰਦੀ ਝੋਨੇ ਦੀ ਵਿਕਰੀ ਨੂੰ ਲੈ ਕੇ ਤੇ ਡੀਏਪੀ ਦੀ ਸ਼ਾਰਟ ਨੂੰ ਲੈ ਕੇ, ਪਰਾਲੀ ਤੇ ਜੋ ਪਾਏ ਜਾ ਰਹੇ ਪਰਚੇ, ਉਹਨਾਂ ਤਿੰਨ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਫੀਲਡ 'ਚ ਹਾਂ। ਅਸੀਂ ਚੱਲਦੀ ਮੰਡੀ ਦੇ ਵਿੱਚ ਚੱਲਦੇ ਇਸ ਸੰਘਰਸ਼ ਦੌਰਾਨ ਜਥੇਬੰਦੀ ਦੀ ਪੰਜ ਮੈਂਬਰੀ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਜਿਹੜੇ ਆਪਣੇ ਧਰਨੇ ਟੋਲਾਂ ਤੇ ਚੱਲ ਰਹੇ ਆ, ਉਹ 13 ਤਰੀਕ ਨੂੰ ਸ਼ਾਮ ਨੂੰ ਖਤਮ ਕਰ ਦੇਣੇ ਚਾਹੀਦੇ ਆ ਆਪਾਂ ਨੂੰ, ਕਿਉਂਕਿ ਆਪਾਂ 14 ਤਰੀਕ ਨੂੰ ਪੂਰੇ ਪੰਜਾਬ ਦੇ, ਮਤਲਬ ਪੂਰੇ ਜੋ ਦੋ ਹਲਕਿਆਂ 'ਚ, ਇੱਕ ਬਰਨਾਲਾ ਤੇ ਇੱਕ ਗਿੱਦੜਬਾਹਾ ਹਲਕਿਆਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਸਾਰੀ ਆਪਣੀ ਨੀਤੀ, ਸਰਕਾਰ ਕਿਹੜੀ ਨੀਤੀ ਤੇ ਆਈ ਹੋਈ ਹੈ, ਗੱਲ ਲੈ ਕੇ ਜਾਵਾਂਗੇ। ਤੇ ਜਿੰਨੀਆਂ ਪੰਜਾਬ 'ਚ ਸਾਡੀਆਂ ਮੰਡੀਆਂ ਨੇ ਪੰਜਾਬ ਦੀਆਂ, ਉਹਨਾਂ ਦੇ ਜਿੱਥੇ ਝੋਨਾ ਨਹੀਂ ਵਿਕ ਰਿਹਾ, ਉੱਥੇ ਸਾਰੇ ਉੱਥੇ ਜਾ ਕੇ ਆਪਣੇ ਝੋਨੇ ਦੀ ਵਿਕਰੀ ਕਰਾਉਣ ਦੀ ਖਾਤਰ ਜਿਹੜੀ ਚੀਜ਼ ਦੀ ਵੀ ਲੋੜ ਪਈ ਉਹ ਕਰਾਂਗੇ ਤੇ ਅਧਿਕਾਰੀਆਂ ਨਾਲ ਗੱਲ ਵੀ ਕਰਾਂਗੇ ਤੇ ਵੱਡੀ ਗਿਣਤੀ 'ਚ ਮੰਡੀਆਂ 'ਚ ਹਾਜ਼ਰੀ ਭਰਾਂਗੇ। ਤੇ ਪਿਛਲੇ ਦਿਨੀਂ ਸਰਕਾਰ ਨੇ ਝੋਨੇ ਦੀ ਜਿਹੜੀ ਲੁੱਟ ਹੈ ਬਹੁਤ ਤੇਜ਼ ਕੀਤੀ ਹੋਈ ਹੈ। ਖਰੀਦ ਦੇ ਵਿੱਚ ਬਹੁਤ ਜਿਹੜੀ ਉਹਨਾਂ ਦੀ ਖਰੀਦ ਮਾਤਰਾ ਬਹੁਤ ਘੱਟ ਹੈ ਤੇ ਉਹਦੇ ਖਰੀਦ ਕਰਕੇ ਜਿਹੜੀ ਕਸ਼ਮਕਸ਼ ਹੋ ਰਹੀ ਹੈ, ਉਹਦੇ ਚੋਂ ਲਾਠੀਚਾਰਜ ਕੀਤਾ ਕਿਸਾਨਾਂ ਤੇ, ਸੰਘਰਸ਼ ਕਰਦੇ ਕਿਸਾਨਾਂ ਤੇ ਰਾਏਕੇ ਕਲਾਂ ਦੇ ਵਿੱਚ, ਉਹਦੀ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕਰਦੇ ਆ। ਇਸ ਕਰਕੇ ਅਸੀਂ ਇੱਧਰ ਹੋਰ ਦਾਬ ਵਧਾਉਣ ਦੀ ਖਾਤਰ, ਝੋਨੇ ਦੀ ਖਰੀਦ ਨੂੰ ਤੇਜ਼ੀ ਲਿਆਉਣ ਖਾਤਰ ਅਸੀਂ ਇਹ ਟੋਲ ਪਲਾਜ਼ਿਆਂ ਵਾਲਾ ਜਿਹੜਾ ਪ੍ਰੋਗਰਾਮ ਹੈ, ਉਹ 13 ਤਰੀਕ ਤੋਂ ਵਾਪਸ ਲੈ ਰਹੇ ਹਾਂ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਟੋਲ ਪਲਾਜ਼ਿਆਂ ਵਾਲਾ ਪ੍ਰੋਗਰਾਮ 13 ਤਰੀਕ ਦੀ ਸ਼ਾਮ ਨੂੰ, ਯਾਨੀ ਕੱਲ੍ਹ ਸ਼ਾਮ ਨੂੰ ਸਮਾਪਤ ਕਰ ਦੇਣਾ ਚਾਹੀਦਾ ਹੈ ਤੇ ਫੀਲਡ ਦੇ ਵਿੱਚ, ਮੰਡੀਆਂ ਦੇ ਵਿੱਚ ਜਿੱਥੇ ਝੋਨਾ ਨਹੀਂ ਵਿਕ ਰਿਹਾ, ਉੱਥੇ ਦਾਬ ਵਧਾਉਣ ਦੀ ਖਾਤਰ ਵੱਧ ਤੋਂ ਵੱਧ ਇਕੱਠ ਕਰਨੇ ਚਾਹੀਦੇ।
ਹਾਂਜੀ। ਮੈਂ ਝੰਡਾ ਸਿੰਘ ਜੇਠੂਕੇ, Bharti kisan union ekta ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਕੱਲ੍ਹ ਜਿਹੜੀ ਉਹਨਾਂ ਨੇ ਰਾਏਕੇ ਕਲਾਂ ਦੇ ਵਿੱਚ ਲਾਠੀਚਾਰਜ ਕੀਤਾ ਹੈ, ਜਾਣੀ ਇਹ ਮੰਡੀਆਂ 'ਚ ਪੂਰੀ ਤਰ੍ਹਾਂ ਲੁੱਟ ਚੱਲ ਰਹੀ ਹੈ, ਉਸ ਲੁੱਟ ਨੂੰ ਵਧਾਉਣ ਦੇ ਵਾਸਤੇ ਸਾਡੇ ਤੇ ਲਾਠੀਚਾਰਜ ਹੋਇਆ ਹੈ। ਤੇ ਲਾਠੀਚਾਰਜ ਵੀ ਉਸ ਸਮੇਂ ਹੋਇਆ ਹੈ ਜਦੋਂ ਸਾਡੇ ਬੰਦੇ ਰੋਟੀ ਖਾ ਰਹੇ ਸੀ। ਉੱਥੇ ਸਿਰਫ ਇਕੱਲਾ ਇੰਸਪੈਕਟਰ ਘੇਰਿਆ ਹੋਇਆ ਸੀਗਾ, ਇੱਕ ਕੁੜੀ ਇੰਸਪੈਕਟਰ ਸੀ, ਉਹਨੂੰ ਛੱਡਤਾ ਸੀਗਾ। ਤਹਿਸੀਲਦਾਰ ਗਿਆ ਉੱਥੇ ਕੋਈ ਘਿਰਾਓ ਦੇ ਵਿੱਚ ਨਹੀਂ ਉਸ ਮੌਕੇ। ਉਸ ਮੌਕੇ ਰੋਟੀ ਖਾਂਦਿਆਂ ਤੇ ਲਾਠੀਚਾਰਜ ਹੋਇਆ ਹੈ। ਤੇ ਲਾਠੀਚਾਰਜ ਵੀ ਐਡਾ ਸਖਤ ਹੈ, ਜਾਣੀ ਕਿ ਕਿਸਾਨਾਂ ਦੇ ਸਿਰ ਦੀ ਪਰਵਾਹ ਨਹੀਂ ਕਰੀ, ਕਿੰਨਿਆਂ ਦੇ ਸਿਰ ਪਾੜੇ ਹੈ, ਇਸ ਕਿਸਮ ਦਾ ਸਖਤ ਲਾਠੀਚਾਰਜ ਕੀਤਾ ਹੈ। ਉਹ ਉਸ ਤੋਂ ਬਾਅਦ ਉਸ ਥਾਂ ਤੋਂ ਲਗਭਗ ਪੌਣਾ ਕਿਲੋਮੀਟਰ ਤੇ ਜਾ ਕੇ ਪੁਲਿਸ ਨੇ ਖੁਦ ਆਪਦੀਆਂ ਗੱਡੀਆਂ ਦੇ ਸ਼ੀਸ਼ੇ ਵਗੈਰਾ ਭੰਨੇ ਹੈ ਤਾਂ ਕਿ ਪਰਚਾ ਇੱਧਰ ਪਾਇਆ ਜਾਵੇ। ਏਡਾ ਵੱਡਾ ਝੂਠ ਮਾਰਦਾ ਕਿ ਪੁਲਿਸ ਤੇ ਹਮਲਾ ਕਰਤਾ ਲੋਕਾਂ ਨੇ। ਲੋਕ ਤਾਂ ਰੋਟੀ ਖਾਂਦੇ ਦੀਂਹਦੇ ਆ, ਉਹਦੇ ਚ ਵੀਡੀਓ ਚ ਦੀਂਹਦੇ ਆ, ਜਦੋਂ ਉਹਨੇ ਜਾ ਕੇ ਲਾਠੀਚਾਰਜ ਕੀਤਾ ਹੈਗਾ। ਜੇ ਲਾਠੀਚਾਰਜ ਕਰਨਾ, ਕੋਈ ਨਾ ਕੋਈ ਤਹਿਸੀਲਦਾਰ, ਐਸਡੀਐਮ ਵਗੈਰਾ ਕੋਈ ਚਾਹੀਦਾ ਹੁੰਦਾ ਹੈ। ਉੱਥੇ ਕੋਈ ਨਹੀਂ ਹੈਗਾ, ਕਿਸੇ ਨੇ ਕੋਈ ਆਗਿਆ ਨਹੀਂ ਦਿੱਤੀ। ਜੇ ਲਾਠੀਚਾਰਜ ਕਿਤੇ ਹੁੰਦਾ, ਕਿੰਨੇ ਵਾਰੀ ਹੋਇਆ ਸਾਡੇ ਤੇ, ਅਗਲੇ ਟਾਈਮ ਦਿੰਦੇ ਆ, ਵਾਰਨਿੰਗ ਦਿੰਦੇ ਆ ਵੀ ਭਾਈ 5 ਮਿੰਟਾਂ 'ਚ ਤੁਸੀਂ ਆਹ ਗੱਲ ਨੂੰ ਸਾਡੇ ਨੂੰ ਸੂਤ ਕਰੋ, ਚਾਹੇ ਇੱਥੋਂ ਉੱਠੋ, ਜਿੱਥੇ ਕਿਤੇ ਰਾਹ ਵਗੈਰਾ ਕੋਈ ਵੀ ਰੋਕਿਆ ਹੋਇਆ ਹੈ, ਉਹਦੀ ਵਾਰਨਿੰਗ ਹੁੰਦੀ ਹੈ। ਕੋਈ ਵਾਰਨਿੰਗ ਨਹੀਂ ਜਾਂਦੀ, ਜਾ ਕੇ ਜਿਵੇਂ ਕੋਈ ਬਾਹਰ ਵੀ ਧਾੜ ਆਈ ਹੁੰਦੀ ਹੈ, ਇਸ ਕਿਸਮ ਦਾ ਹਮਲਾ ਕੀਤਾ ਹੈ। ਤੇ ਸਾਡੇ ਬੰਦੇ ਜ਼ਖਮੀ ਹੋਏ, ਹਸਪਤਾਲ 'ਚ ਦਾਖਲ ਕਰਾਏ ਹੈ। ਤੇ ਜਿਹਦੇ ਭਾਈ ਥੋੜੀਆਂ ਬਹੁਤੀਆਂ ਡਾਂਗਾਂ ਸੀ, 10-20 ਡਾਂਗਾਂ ਸੀਗੀਆਂ, ਉਹੋ ਜਿਹੇ ਜ਼ਖਮੀ ਅਸੀਂ ਦਾਖਲ ਵੀ ਨਹੀਂ ਕਰਾਏ ਹੈਗੇ।
ਇਹਦੀ ਅਸੀਂ ਜ਼ੋਰਦਾਰ ਪੂਰੇ ਸੂਬੇ ਵੱਲੋਂ ਨਿਖੇਧੀ ਕਰਦੇ ਹਾਂ ਤੇ ਅਸੀਂ ਜਿਹੜਾ ਝੋਨਾ ਲੁੱਟਿਆ ਜਾ ਰਿਹਾ ਹੈ, ਉਸ ਲੁੱਟ ਨੂੰ ਰੋਕਣ ਦੇ ਲਈ ਅਸੀਂ ਪੂਰਾ ਜ਼ੋਰ ਮੰਡੀਆਂ ਦੇ ਵਿੱਚ ਵਧਾਵਾਂਗੇ। ਕੱਲ੍ਹ ਅਸੀਂ ਬਰਨਾਲੇ ਦੇ ਵਿੱਚ ਵੀ ਜ਼ੋਰ ਵਧਾਇਆ ਹੈਗਾ ਤੇ ਨਾਲ ਅਸੀਂ 14 ਤੋਂ ਜਿਹੜੇ ਦੋਨਾਂ ਥਾਵਾਂ ਤੇ ਚੋਣਾਂ ਹੋ ਰਹੀਆਂ, ਗਿੱਦੜਬਾਹਾ ਤੇ ਬਰਨਾਲੇ ਏਰੀਆ ਦੇ ਹਲਕਿਆਂ ਦੇ ਵਿੱਚ, ਇਹਦੇ ਵਿੱਚ ਵੀ ਪ੍ਰਚਾਰ ਵਧਾਵਾਂਗੇ, ਉਹਨਾਂ ਪਿੰਡਾਂ 'ਚ ਵਧਾਵਾਂਗੇ, ਸ਼ਹਿਰਾਂ 'ਚ ਵੀ ਵਧਾਵਾਂਗੇ। ਇਹ ਸਾਡਾ ਮਤਲਬ ਜ਼ੋਰਦਾਰ ਹੈਗਾ ਵੀ ਅਸੀਂ ਉੱਥੇ ਆ ਕੁਛ ਕਰਾਂਗੇ। ਤੇ ਇਹਦੇ ਕਰਕੇ ਜੋ ਪ੍ਰਧਾਨ ਨੇ ਵੀ ਕਿਹਾ, ਇਸ ਕਰਕੇ ਅਸੀਂ 13 ਸ਼ਾਮ ਨੂੰ ਜਿਹੜੇ ਟੋਲ ਹੈ, ਉਹ ਤੇ ਜਿਹੜੇ ਧਰਨੇ ਆ, ਉਹ ਅਸੀਂ ਮਤਲਬ ਧਰਨੇ ਆਪਦੇ ਵਾਪਸ ਕਰ ਰਹੇ ਹਾਂ 13 ਸ਼ਾਮ ਨੂੰ। ਤੇ ਇੱਧਰ ਅਸੀਂ ਜ਼ੋਰ ਵਧਾਉਣ ਵਾਸਤੇ ਉਹ ਟੋਲ ਆ ਜਿਹੜੇ ਮਤਲਬ ਛੱਡੇ ਆ।